ਕਾਹਦੇ ਨਾਲ ਲੱਗ ਗਿਆ?
ਕੰਨ ਦੇ ਨਾਲ।
ਲੰਨ ਨਾਲ ਨਹੀਂ ਲੱਗ ਗਿਆ?
ਨਹੀਂ, ਉਹਦੇ ਨਾਲ ਨਹੀਂ ਲੱਗਾ ਅੱਜ।
ਅੱਛਾ, ਮੈਂ ਸ਼ਾਇਦ
ਦਰਸ਼ਨ ਤਾਂ ਦੇ ਦਿਓ ਕਿਤੇ, ਓਦਾਂ ਹੀ ਤੁਸੀਂ ਦਿਖਦੇ ਹੀ ਨਹੀਂ ਕਿਤੇ ਹੁਣ। ਨਾ ਡੇਅਰੀ ਤੇ, ਨਾ ਬੈਂਕ 'ਚ, ਨਾ ਸੱਤੇ ਕੋਲ।
ਮੈਂ ਤੈਨੂੰ ਬੈਂਕ ਸੱਜ ਕੇ ਤੂੰ ਸਵੇਰੇ ਆਹ ਜਾਣ ਦਾ ਬਹਾਨਾ ਕਰਕੇ ਲਿਆ, ਮੈਂ ਘੁੰਮ ਫਿਰ ਲਈਏ।
ਮਾਰਦੀ ਮੋਰਚਾ ਫਿਰ।
ਹੈਂ?
ਮਾਰਦੀ ਮੋਰਚਾ।
ਹਾਂ, ਕਿਹੜੇ ਬਹਾਨਾ ਲਾਏਂਗੇ ਤੇ ਕਿੱਦਾਂ?
ਠੀਕ। ਕਰੂੰਗੀ ਕੁਛ, ਪਹਿਲਾਂ ਸਾਰੀ ਰਾਤ ਸੋਚੂੰਗੀ ਨਾ, ਜੁਗਾੜ ਲਾਉਂਗੀ ਸਵੇਰੇ ਕਿੱਦਾਂ ਕਰਨੀ।
ਜੁਗਾੜ ਜਨਾਨੀਆਂ ਕੋਲ ਬੜਾ ਹੁੰਦਾ ਜਦੋਂ ਨਿਕਲਣਾ ਹੋਵੇ ਨਾ, ਬਸ ਆ ਗਈ ਮੈਂ ਹੁਣੇ ਫੀਸ ਦੇ ਕੇ ਤੇ ਆ ਗਈ, ਤੇ ਮੈਂ ਆ ਗਈ ਕਰਕੇ ਜਿਵੇਂ ਜਿਹਨੂੰ ਕਰਨਾ ਹੋਵੇ ਜਿਹਨੂੰ ਕਰਕੇ ਤੇ ਚੱਲ ਕੰਮ ਘੜੀ ਫਿਰ ਕਿਤੇ ਥਾਂ ਆਏ।
ਜੇ ਸੁਖਮਨ ਦੀ ਕਲਾਸ ਲੱਗ ਜੇ ਨਾ, ਵੀ ਉਹ ਆਖੇ ਮੇਰੀ ਕਲਾਸ ਆ, ਤੇ ਫਿਰ ਤੇ ਮੈਂ ਚੁੱਪ ਕਰਕੇ ਬੱਸੇ ਚਲ ਜਾਵਾਂ, ਤੇ ਬੱਸਾਂ ਜਾਂਦੀਆਂ ਜਨਾਬ ਸਵਖਤੇ 7।
ਮੈਨੂੰ ਮਿਲ, ਹੋਰ ਕੀ ਕਰਾਂਗੇ?
ਤੁਹਾਨੂੰ ਮਿਲਾਂ? ਕਿਸ ਟਾਈਪ ਨਾਲ ਮਿਲਾਂ?
ਹਾਂ,
ਕਿਵੇਂ ਮਿਲਾਂ? ਮੈਂ ਤੁਹਾਨੂੰ ਕਿਹਾ ਹੀ ਸੀ ਕੱਲ ਵੀ ਨਾਨੀ ਆਈ ਜਾਂਦੇ ਹੈਗੇ ਆ, ਵੀ ਆਪਾਂ ਮਿਲ ਵੀ ਬੈਠ ਜਾਓ ਤੁਸੀਂ ਕੱਲ ਵੀ ਗੱਲ ਕਰ ਲਿਓ।
ਤੇ ਨਾਲੇ ਮੈਂ ਕਰਾਉਣਾ ਤੇਰੇ ਤੋਂ।
ਹਾਂਜੀ, ਤੇ ਫਿਰ ਗੱਲ ਤਾਂ ਵੀ ਵੱਡੇ ਹੀ ਕਰਨਗੇ ਨਾ, ਮੈਂ ਤਾਂ ਕੋਈ ਗੱਲ ਨਹੀਂ ਨਾ ਕਰ ਸਕਦੀ, ਨਾਨੀ ਵਰਗੀ ਗੱਲ ਕਰਨਗੇ।
ਚੱਲ ਠੀਕ ਹੈ, ਇੰਨੀ ਕਰ ਸਕਦੀ ਤੂੰ। ਹੂੰ
ਵੀ ਮੇਰੇ ਨਾਲ ਗੱਲ ਕਰਨੀ ਹੈ ਤੁਸੀਂ?
ਹੂੰ ਹੂੰ।
ਅੱਛਾ,
ਹਾਂ,
ਮੇਰੇ ਨਾਲ ਗੱਲ ਮਤਲਬ ਮੈਂ ਤਾਂ ਤੁਹਾਡੇ ਨਾਲ ਗੱਲ ਕਰੀ ਜਾਂਦੀ ਆ ਹੁਣ।
ਲੈ, ਤੈਨੂੰ ਕਾਹਨੂੰ ਮਤਲਬ ਦਾ ਪਤਾ ਹੈ?
ਅੰਕਲ, ਮੈਂ ਤੁਹਾਨੂੰ ਕਹੀ ਨਹੀਂ, ਮੈਨੂੰ ਸਾਫ਼-ਸਾਫ਼ ਗੱਲ ਦੱਸੋ ਕੀ ਗੱਲ ਕੀ ਹੈ, ਮੈਨੂੰ ਸਾਫ਼-ਸਾਫ਼ ਗੱਲ ਦੱਸੋ ਨਾ ਵੀ ਮੈਂ ਕੀ ਕਰ, ਮੈਂ ਕਿਹਾ ਤੁਸੀਂ ਮੈਨੂੰ ਸਾਫ਼-ਸਾਫ਼ ਗੱਲ ਦੱਸੋ ਨਾ, ਮੈਂ ਕੀ ਕਰ ਸਕਦੀ ਹੈ।
ਹੈਂ? ਕਿਵੇਂ?
ਕੀ ਕਹਿੰਦੇ ਆ ਤੁਸੀਂ? ਸਾਫ਼-ਸਾਫ਼ ਦੱਸੋ ਮੈਨੂੰ ਕੀ ਕਹਿੰਦੇ ਆ ਤੁਸੀਂ?
ਹੈਂ? ਕਿਵੇਂ?
ਮੈਂ ਕਿਹਾ ਸਾਫ਼-ਸਾਫ਼ ਦੱਸੋ ਨਾ ਕੀ ਕਹਿੰਦੇ ਆ ਤੁਸੀਂ?
ਤੈਨੂੰ ਕੱਲ ਵੀ ਆਖਿਆ ਸੀ ਵੀ ਬਰਿਆ ਬੁਲਾਂਗੇ ਇਹਨਾਂ ਨੂੰ।
ਹਾਂਜੀ, ਮੈਂ ਇਹੀ ਕਹਿੰਦੀ ਆ ਨਾ ਵੀ ਤੁਸੀਂ ਜਾਂ ਤਾਂ ਬੰਟੀ ਵਰਗਿਆਂ ਨਾਲ ਗੱਲ ਕਰੋ ਜਾਂ ਸਨੀ ਨਾਲ ਗੱਲ ਕਰੋ, ਇਹੀ ਮੈਂ ਤੁਹਾਨੂੰ ਕਹਿੰਦੀ ਆ।
ਅੱਛਾ, ਸੰਨੀ ਨਾ ਸੁੱਕੀ ਗੱਲ ਨਹੀਂ।
ਹਾਂਜੀ,
ਇਹ ਤਾਂ ਮੈਂ ਕਿਤੇ ਕਰਾਂ ਵੀ।
ਸਮਝ ਨਹੀਂ ਆਈ ਅੰਕਲ ਮੈਨੂੰ।
ਉਹ ਜੇ ਤੂੰ ਕੁਛ ਕਰ, ਮੈਂ ਫਿਰ ਉਹਨਾਂ ਨੂੰ ਬਰਿਆ ਬੁਲਾਉਣਾ ਫੇਰ ਹੀ ਆ।
ਅੰਕਲ, ਮੈਂ ਕੀ ਕਰਾਂ, ਮੈਨੂੰ ਇਹ ਵੀ ਦੱਸੋ ਵੀ ਮੈਂ ਕਰਾਂ ਕੀ?
ਉਹ ਦੱਸ, ਤੈਨੂੰ ਨਹੀਂ ਪਤਾ ਕੀ ਕਰਨਾ।
ਤੁਸੀਂ ਦੱਸੋਗੇ ਤਾਂ ਮੈਨੂੰ ਫੇਰ ਹੀ ਪਤਾ ਲੱਗੂਗਾ ਨਾ ਵੀ ਮੈਂ ਕੀ ਕਰਾਂ।
ਮੈਂ
ਤੁਸੀਂ ਦੱਸੋ ਤਾਂ ਸਹੀ ਵੀ ਮੈਂ ਕੀ ਕਰਾਂ।
ਮੈਨੂੰ ਮਿਲ, ਹੋਰ ਕੀ ਕਰਾਂਗੇ?
ਹਾਂਜੀ, ਮੈਂ ਤੁਹਾਨੂੰ ਇਹੀ ਕਹਿੰਦੀ ਆ ਨਾ ਵੀ ਕਿਵੇਂ ਨਾ ਕਿਵੇਂ ਕਰਕੇ ਅੰਕਲ ਮੇਰਾ ਘਰ ਵਸਾਓ, ਵੀ ਕਿੰਨੇ ਮਤਲਬ ਛੋਟੇ ਛੋਟੇ ਬੱਚੇ ਹੈਗੇ, ਮੈਂ ਕਿਵੇਂ ਸਾਂਭਾਂ ਇਹਨਾਂ ਨੂੰ।
ਉਹ ਵਿਛਾ ਦੇ, ਅੰਕਲ ਨੂੰ ਖੁਸ਼ ਕਰ।
ਹਾਂਜੀ।
ਅੰਕਲ ਨੂੰ ਖੁਸ਼ ਕਰ, ਤੋਰ ਤਾਂ ਦੇਊਂਗਾ। ਹੈਂ?
ਹਾਂਜੀ ਅੰਕਲ ਜੀ।
ਮੈਂ ਅੰਕਲ ਨੂੰ ਖੁਸ਼ ਕਰ।
ਕੋਈ ਗੱਲ ਨਹੀਂ ਅੰਕਲ, ਤੁਹਾਨੂੰ ਵੀ ਚਾਹ ਪਾਣੀ ਪਿਆ ਦਾਂਗੇ ਜਿੰਨੀ।
ਕਿਦੋਂ ਮੈਂ ਅੱਧੇ ਘੰਟੇ ਨੂੰ ਆਏ ਪੈਂਗੀ ਤਾਂ
ਹਾਂਜੀ।
ਜੇ ਕੁਛ ਕਰੇਂਗੀ ਤਾਂ ਮੈਂ ਆ ਜਾਣਾ ਸਵਾ ਘੰਟੇ ਨੂੰ ਪੈਸੇ ਆਈ ਜਾਂਦਾ ਕੋਟਕਪੂਰੇ ਨੂੰ।
ਅੱਛਾ, ਕੁਛ ਕਰਨ ਦਾ ਮਤਲਬ ਕਿਵੇਂ ਅੰਕਲ?
ਹੈਂ?
ਕੁਛ ਕਰਨ ਦਾ ਮਤਲਬ ਕੀ?
ਤੂੰ ਮਾਰਦਾ ਕਰ ਮੈਨੂੰ ਵੀ।
ਹਾਂਜੀ।
ਉਹ ਤੈਨੂੰ ਕਿਹੜਾ ਪਤਾ ਨਹੀਂ।
ਦੱਸੋ ਨਾ ਤੁਸੀਂ ਵੀ ਕੀ ਕਹਿੰਦੇ ਆ ਤੁਸੀਂ।